ਭੱਜਦੇ ਗੱਲ ਯਾਰ ਸਾਰੇ ਨੂੰ ਕਿੱਥੇ ਘਰ ਜਾਣਾ ਇਹਦਾ ਪਰ ਯਾਰ ਸਹੀ ਬਾਤ ਹੈ ਜੀ ਨਾ ਪਰਦੇ ਆ ਗਏ ਤੁਹਾਨੂੰ ਸਾਥ ਸਾਲ ਹੋ ਗਏ ਸਾਥ ਸਾਲ 62 ਹੋ ਚੁੱਕੇ ਹਾਂ ਜੀ ਅੱਜ ਵੀ ਮੇਰੀ ਸ਼ੌਕ ਹੈ ਮੋਬਾਈਲ ਥੋੜਾ ਅੱਜ ਵੀ ਕਾਫੀ ਜ਼ਰੂਰੀ तो यहाँ का एरिया यह स्टूडेंट्स काफ़ी रहते हैं यहाँ पे अब पी जी एरिया पी पीजी एरिया क्राइम वगैरह भी है कुछ पहले था अरुणाचल से कितनी देर से ही थायर से कहाँ पढ़ते हैं आप एल जी यू एल जी यू क्या कोर्स करते सिविल इंजीनियरिंग कोई प्रॉब्लम यहाँ पे नहीं प्रॉब्लम कुछ क्राइम वगैरह क्राइम तो कभी नहीं हो रहे नहीं होता जनरल यहाँ पे कोई नशा वगैरह ਕੀ ਤੋ ਨਹੀਂ ਨਹੀਂ ਮੈਨੇਜਰ थैंक यू ਯੂ ਸਪੀਕ ਇੰਗਲਿਸ਼ ਅ ਕ ਆਈ ਹੈਵ ਟੂ ਸਪੀਕ ਇੰਗਲਿਸ਼ ਇਹ ਸਰ ਅੱਜ ਵੀ ਜਿਹੜੀ ਚੈਕਿੰਗ ਕਰ ਰਹੇ ਹਾਂ ਲਾਗ ਹੈ ਕਿ ਉਧ ਨਸ਼ਿਆਂ ਵਿਰੁੱਧ ਜਿਹੜੀ ਸਾਡੀ ਮੁਹਿੰਮ ਚੱਲ ਰਹੀ ਹੈ 1 ਮਾਰਚ ਤੋਂ ਆ ਉਹਦੇ ਤਹਿਤ ਅਸੀਂ ਜਿਹੜਾ ਹੈਗਾ ਪੂਰੇ ਜਲੰਧਰ ਰੇਂਜ ਦੇ ਵਿੱਚ ਕਾਸੋ ਆਪਰੇਸ਼ਨ ਚੱਲ ਰਿਹਾ ਹੈ 22 ਕਾਸੋ ਆਪਰੇਸ਼ਨ ਚੱਲ ਰਿਹਾ ਹੈ ਰੇਂਜ ਦੇ ਵਿੱਚ ਉਹਦੇ ਵਿੱਚ ਅੱਜ ਕਪੂਰਥਲੇ ਦੇ ਵਿੱਚ ਜਿਹੜਾ ਹੈਗਾ ਇੱਥੇ ਅਸੀਂ ਕਾਸੋ ਆਪਰੇਸ਼ਨ ਕਰ ਰਹੇ ਹਾਂ ਚੈਕਿੰਗ ਕਰ ਰਹੇ ਹਾਂ ਜਨਫੋਰਸਮੈਂਟ ਦੀ ਗੱਲ ਕਰੀਏ ਤਾਂ ਪੂਰੀ ਰੇਂਜ ਦੇ ਵਿੱਚ ਤਕਰੀਬਨ 350 ਐਫਆਈਆਰ ਰਜਿਸਟਰ ਹੋਈ ਹੈ ਔਰ 450 ਦੇ ਕਰੀਬ ਅਕਿਊਜ਼ ਛੋਟੇ ਵੱਡੇ ਪੈਡਲਰਸ ਮਗਲ ਫੜੇ ਗਏ ਆ। ਦੋ ਜਗ੍ਹਾ ਡਿਮੋਲਿਸ਼ਨ ਹੋਈ ਹੈ ਔਰ ਤਕਰੀਬਨ 3 ਕਰੋੜ ਦੀ ਜਿਹੜੀ ਪ੍ਰਾਪਰਟੀ ਹੈ ਉਹਦੇ ਜਿਹੜੇ ਫ੍ਰੀਜ਼ਿੰਗ ਆਰਡਰਸ ਹੈਗੇ ਉਹ ਕੰਪੀਟੈਂਟ ਅਥਾਰਟੀ ਨੂੰ ਭੇਜੇ ਆ। ਕੁਝ ਕੁਝ ਦੇ ਵਿੱਚ ਕਨਫਰਮੇਸ਼ਨ ਵੀ ਆ ਗਈ ਹੈ। ਔਰ ਇਹਦੇ ਨਾਲ ਹੀ ਸਾਡੇ ਤਕਰੀਬਨ 800 ਦੇ ਕਰੀਬ ਸੰਪਰਕ ਪ੍ਰੋਗਰਾਮ ਪੂਰੀ ਰੇਂਜ ਦੇ ਵਿੱਚ ਅਸੀਂ ਕੀਤੇ ਜਿਹਦੇ ਵਿੱਚ ਪੀਪਲ ਟੂ ਪੀਪਲ ਕੰਟ੍ਰੈਕਟ ਅਸੀਂ ਇਸਟੈਬਲਿਸ਼ ਕੀਤਾ ਹੈਗਾ ਜੇ ਕਪੂਰਥਲੇ ਦੀ ਗੱਲ ਕਰੀਏ ਤਾਂ ਤਕਰੀਬਨ 125 ਐਫ ਆਈ ਆਰ ਜਿਹੜੀਆਂ ਹੈਗੀਆਂ ਰਜਿਸਟਰ ਹੋਈਆਂ ਐਂਟੀ ਪੀਐਸ ਦੀਆਂ ਔਰ 175 ਦੇ ਕਰੀਬ ਜਿਹੜੇ ਹੈਗੇ ਅਕਿਊਜ਼ ਫੜੇ ਲੌਗੈਟ 'ਚ ਇੱਕ ਥਾਂ ਹੈਗੀ ਐ ਜਿੱਥੇ 7 ਵਜੇ ਤੋਂ ਰਾਤ ਤੋਂ ਸਵੇਰ ਤੱਕ ਦੁਕਾਨਾਂ ਖੁੱਲਦੀਆਂ ਹੈਗੀਆਂ ਉੱਥੇ ਕਾਫੀ ਕ੍ਰਾਈਮ ਹੋ ਰਿਹਾ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਆ ਕਾਫੀ ਪੈਟਰੋਲਿੰਗ ਵਧਾਈ ਹੈ ਕੀ ਅਸੀਂ ਮੈਂ ਇੰਟਰੈਕਸ਼ਨ ਕੀਤੀ ਐ ਉੱਥੋਂ ਦੇ ਤਕਰੀਬਨ 10-15 ਸਟੂਡੈਂਟਸ ਨਾਲ ਇੰਟਰੈਕਸ਼ਨ ਸਵੇਰ ਤੱਕ ਦੁਕਾਨਾਂ ਕੋਲ ਨਹੀਂ ਜਾਇਜਾ ਕਿੰਨੇ ਵਜੇ ਤੱਕ ਅਲੋਅ ਹੈਗੇ ਦੁਕਾਨਾਂ ਕੋਲ ਹੀ ਐਸ ਪਰ ਡੀਸੀ ਆਰਡਰਸ ਜਿਹੜੇ ਹੈਗੇ ਦੁਕਾਨਾਂ ਕੋਲ ਦੀ ਹੈ ਉਥੇ ਲੋਕਾਂ ਨਾਲ ਵੀ ਦੁਕਾਨਦਾਰਾਂ ਨਾਲ ਵੀ ਇੰਟਰੈਕਸ਼ਨ ਕੀਤੀ ਹੈ ਸਟੂਡੈਂਟਸ ਨਾਲ ਵੀ ਇੰਟਰੈਕਸ਼ਨ ਕੀਤੀ ਹੈ ਇਹੋ ਜਿਹਾ ਕੋਈ ਸਾਡੇ ਜਿਹੜੇ ਹੈਗੇ ਧਿਆਨ 'ਚ ਨਹੀਂ ਆਇਆ ਲੇਕਿਨ ਫਿਰ ਵੀ ਜਿਹੜੀ ਸਾਡੀ ਪੁਲਿਸ ਪਾਰਟੀਆਂ ਹੈ ਮਸਤੈਦ ਹੈ ਇੱਥੇ ਪੈਟਰੋਲਿੰਗ ਵੀ ਵਧਾਈ ਹੈਗੀ ਕਾਫੀ ਔਰ ਜੇ ਕੋਈ ਇਨਫੋਰਮੇਸ਼ਨ ਮਿਲਦੀ ਹੈ ਤਾਂ ਉਸ ਤਰ੍ਹਾਂ ਵੀ ਫਿਰ ਉਹਦੇ ਖਿਲਾਫ ਬੰਦੇ ਦੇ ਖਿਲਾਫ ਕਾਰਵਾਈ ਕੀਤੀ ਜਾਏਗੀ ਸਰ ਵੈਕਲ ਵੀ ਕਬਜ਼ੇ ਵਿੱਚ ਲੈ ਅੱਜ ਕੋਈ ਅੱਜ ਅ ਕੁਝ ਪ੍ਰੋਸੈਸ ਹੈ ਅੰਡਰ ਪ੍ਰੋਸੈਸ ਹੈ ਕੁਝ ਐਨਡੀਪੀਐਸ ਦੀ ਐਫਆਈਆਰ ਕਰਾਂਗੇ ਔਰ ਵੈਪਨ ਵੀ ਵੀ ਕੁਝ ਇਨਫੋਰਮੇਸ਼ਨ ਹੈਗੀ ਹੈ ਔਰ ਜਿਹੜਾ ਇਹ ਰੂਟੀਨ ਪ੍ਰੋਸੈਸ ਹੈਗਾ ਜਿਹੜਾ ਪੈਟਰੋਲਿੰਗ ਔਰ ਡੋਮੀਨੇਸ਼ਨ ਏਰੀਆ ਡੋਮੀਨੇਸ਼ਨ ਜਿਹੜੀ ਐਕਸਰਸਾਈਜ਼ ਸਾਡੇ ਰੂਟੀਨ ਸਰ ਦੌਰਾਨੇ ਚੈਕਿੰਗ ਸਰ ਕੋਈ ਸ਼ੱਕੀ ਚੀਜ਼ ਜਾਂ ਕੋਈ ਸ਼ੱਕੀ ਵਿਅਕਤੀ ਹੈ ਬੇਰਤੀ ਬਾਇ ਪਰ 15 ਕ ਬੰਦੇ ਤਕਰੀਬਨ ਰਾਉਂਡ ਅਪ ਕੀਤੇ ਹਨ ਔਰ ਫਰਦਰ ਜਿਹੜੀ ਡਿਟੇਲਸ ਹੈ ਉਹ ਤੁਹਾਨੂੰ ਆਫਟਰਨੂਨ ਤੱਕ ਅਸੀਂ ਸ਼ੇਅਰ ਕਰਾਂਗੇ ਠੀਕ ਹੈ। ਬਰਨਾਲੀ ਜੀ ਦੇ ਬੈਕ ਸੈੱਟ ਤੇ ਜੋ ਗ੍ਰੀਨ ਵੈਲੀ ਕਲੋਨੀ ਆ ਉੱਤੇ ਸਾਡੇ ਡੀਆਈਜੀ ਸਾਹਿਬ ਐਸਐਸਪੀ ਸਾਹਿਬ ਖਵਾੜੇ ਤੋਂ ਸਾਡੇ ਐਸਪੀ ਸਾਹਿਬ ਵਰਦੀ ਜੀ ਉਹ ਸਾਡੇ ਸਾਰੇ ਥਾਣੇ ਦੇ ਇੰਸਪੈਕਟਰ ਸਾਹਿਬ ਸਾਰਿਆਂ ਨੇ ਆਣ ਕੇ ਇੱਥੇ ਇੱਕ ਮੀਟਿੰਗ ਕੀਤੀ ਆ ਨਾਚੇ ਦੇ ਸਬੰਧ ਵਿੱਚ ਇਹ ਜਿਹੜਾ ਬਹੁਤ ਵੱਡਾ ਅਫਰਾ ਲਾਫਾ ਪੌਂਸ ਕਰ ਰਹੀ ਆ ਅਸਾਂ ਅဒီ ਪਿੰਡਾਂ ਦੇ ਜਾਂ ਦਿਨੇ ਇੱਥੇ ਯੂਨੀਵਰਸਿਟੀ ਦੇ ਸਟੂਡੈਂਟ ਵੀ ਆ ਉਹਨਾਂ ਨੂੰ ਵੀ ਇਹ ਬੇਨਤੀ ਕਰਦੇ ਆ ਕਿ ਵੱਧ ਤੋਂ ਵੱਧ ਆਪਾਂ ਪੁਲਿਸ ਦਾ ਵੀ ਸਹਿਯੋਗ ਦਿਈਏ ਜਿਹੜੇ ਨਸ਼ਿਆਂ ਨੂੰ ਖੱਲ ਭਾਈ ਜਾਵੇ ਕਿਉਂ ਸਰਕਾਰ ਦਾ ਇਹ ਇੱਕ ਨਿਸ਼ਾਨਾ ਹੈ ਵੀ ਜਿੰਨਾ ਵੀ ਜਲਦੀ ਹੋ ਸਕੇ ਨਸ਼ੇ ਤੇ ਖੱਲ ਭਾਈ ਜਾਵੇ ਕਿਉਂ ਆਪਣੀ ਜਿਹੜੀ ਆ ਇਸ ਵੇਲੇ ਜਵਾਨੀ ਨਸ਼ੇਨ ਬੜੀ ਰੋੜੀ ਆ ਹੁਣ ਜਿਹੜਾ ਪੁਲਿਸ ਨੇ ਅਪਰਾਲਾ ਕੀਤਾ ਇਹ ਬਹੁਤ ਵਧੀਆ ਅਪਰਾਲਾ ਆ ਅਸੀਂ ਡੀਆਈਜੀ ਸਾਹਿਬ ਐਸਐਸਬੀ ਸਾਹਿਬ ਉਹ ਸਾਡੇ ਐਸਪੀ ਸਾਹਿਬ ਕੁਵਾੜੇ ਦੇ ਸਾਰੇ ਇੰਸਪੈਕਟਰਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ ਅਸੀਂ ਫੇਰ ਵੀ ਉਹਨਾਂ ਨੂੰ ਬੇਨਤੀ ਕਰਦੇ ਆ ਕਿ ਇਹ ਪਿੰਡਾਂ ਦੇ ਵਿੱਚ ਮੀਟਿੰਗਾਂ ਲੋਕ ਸੰਪਰਕ ਜਿਹੜਾ ਰਵੇ ਪੁਲਿਸ ਦਾ ਉਹਦੇ ਨਾਲ ਬਹੁਤ ਜ਼ਿਆਦਾ ਪ੍ਰਭਾਵ ਪੈਂਦਾ ਕਿ ਨਸ਼ੇ ਨੂੰ ਬੜੀ ਠੱਲ ਵਿੰਦੀ ਆ ਅਸੀਂ ਸਾਰੇ ਲਾਗਾ ਵਸੀਆਂ ਨੂੰ ਵੀ ਬੇਨਤੀ ਕਰਦੇ ਆ ਕਿ ਪੁਲਿਸ ਦਾ ਸਹਿਯੋਗ ਇਹ ਆਪਣਾ ਸਹਿਯੋਗ ਪੁਲਿਸ ਨੂੰ ਬਹੁਤ ਜ਼ਰੂਰੀ ਆ ਇਸ ਤਰ੍ਹਾਂ ਕੇ ਨਸ਼ੇ ਨਸ਼ੇ ਤੋਂ ਜਿਹੜਾ ਰੋਕਤ ਪਹਿਰ ਹੋ ਸਕਦਾ ਸਰ ਪੁਲਿਸ ਨੇ ਜਿਵੇਂ ਅੱਜ ਵਿਜ਼ਿਟ ਕੀਤਾ ਹੈਗਾ ਇੱਥੇ ਲੋਗ ਇੱਕ ਜਿਹੜਾ ਮਸ਼ਹੂਰ ਏਰੀਆ ਹੈਗਾ ਅੱਜ ਦਿਨ ਹੀ ਕਾਫੀ ਮਾਮਲੇ ਉੱਪਰ-ਉੱਪਰ ਕੇ ਸਾਹਮਣੇ ਆਉਂਦੇ ਰਹਿੰਦੇ ਹਨ ਲੇਕਿਨ ਪਹਿਲਾਂ ਵੀ ਅਜਿਹੀਆਂ ਚੈਕਿੰਗ ਮੁਹਿੰਮਾਂ ਚੱਲਦੀਆਂ ਰਹੀਆਂ ਹੈਗੀਆਂ ਤੋ ਕੁਝ ਖਾਸ ਨਹੀਂ ਤੁਸੀਂ ਜਿੱਤੇ ਸਾਹਮਣੇ ਨਹੀਂ ਹੁੰਦੇ ਇਸ ਤੇ ਕੀ ਕਰਨ ਹੋ ਸਕਦੀ ਤੁਹਾਡੇ ਖਿਆਲ ਹਣ ਜਿਹੜੇ ਹਣ ਜਿਹੜਾ ਜਦੋਂ ਸਰਕਾਰ ਬਹੁਤ ਸਰਗਰਮ ਹੋਈ ਆ ਪੁਲਿਸ ਸਰਗਰਮ ਹੋਈ ਜਾਣਾ ਉਹਦੇ ਉਹ ਤੋਂ ਦੇ ਬੜੇ ਰਿਜ਼ਲਟ ਆਏ ਆ ਬੜੇ ਰੋਕਥਾਂ ਬਹੁਤ ਜ਼ਿਆਦਾ ਹੋਈ ਆ ਕਿਉਂ ਪਿੰਡਾਂ ਦਾ ਵੀ ਸਹਿਯੋਗ ਆਪਣਾ ਵੀ ਸਹਿਯੋਗ ਜਰੂਰ ਚਾਹੀਦਾ ਆ ਪਰ ਪੁਲਿਸ ਇਸ ਵੇਲੇ ਪੂਰਾ ਆਪਣੇ ਮਸਤੀ ਦੇ ਨਾਲ ਕੰਮ ਕਰ ਰਹੀ ਆ ਕਿਉਂ ਉਹਨਾਂ ਨੇ ਇਹ ਨਿਸ਼ਾਨਾ ਕਰ ਲਿਆ ਵੀ ਜਿਹੜਾ ਵੀ ਨਸ਼ਾ ਦੀ ਵੇਚਦਾ ਜਾ ਕਰਦਾ ਜਿਹੜਾ ਕਰਦੇ ਆ ਥੋੜੇ ਆ ਕਰਦੇ ਉਹਨਾਂ ਨੂੰ ਵੀ ਉਹ ਸਾਥ ਦੇ ਰਹੇ ਆ ਕਿ ਉਹਨਾਂ ਨੂੰ ਕਮਿੰਟਮੈਂਟ ਕਰਾ ਕੇ ਤੇ ਨਸ਼ੇ ਤੋਂ ਨਸ਼ੇ ਦਾ ਜਿਹੜਾ ਲਤ ਦਵਾਈ ਹੈਗਾ ਛੁਡਾਉਣਾ ਚਾਹੁੰਦੇ ਆ ਤੇ ਜਿਹੜੇ ਉਹਨਾਂ ਦੇ ਮਗਰਮੱਛਿਆ ਉਹਨਾਂ ਨੂੰ ਉਹ ਕੱਪ ਕਰ ਰਹੇ ਆ ਸੋ ਦੇਖਣ ਵਿੱਚ ਆਇਆ ਕਿ ਜਿਹੜੇ ਲੋਕ ਬਾਹਰੋਂ ਆ ਕੇ ਇੱਥੇ ਬਸੇ ਹੋਏ ਹੈਗੇ ਉਹੀ ਨਸ਼ਾ ਤਸਕਰੀ ਨੂੰ ਅੰਜਾਮ ਦਿੰਦੇ ਹੈਗੇ ਇਸੇ ਲਈ ਹੀ ਵਾਰਦਾਤਾਂ ਨੂੰ ਕ੍ਰਾਈਮ ਬੜਾ ਵਧਦੇ ਹੈਗੇ ਜੀ ਦੇਖੋ ਜੀ ਹੁੰਦੇ ਆ ਗਲਤ ਅਨਸਰ ਜਿਹੜੇ ਆ ਕਿ ਜੇ ਯੂਨੀਵਰਸਿਟੀ ਵਾਲੇ ਵੱਲੋਂ ਤੁਹਾਨੂੰ ਪਤਾ ਵੀ ਇਲਾਕਾ ਬਹੁਤ ਵੱਡਾ ਆ ਉਹਦੇ ਵਿੱਚ ਗਲਤ ਅਨਸਰ ਹੁੰਦੇ ਆ ਉਹਨਾਂ ਨੂੰ ਆਪਾਂ ਚੇਤਾਵਨੀ ਵੀ ਦੇਣੀ ਚਾਹੁੰਦੇ ਆ ਵੀ ਬੱਚਾ ਆਪਣਾ ਆਪਣਾ ਜਿਹੜਾ ਇਹ ਧੰਦਾ ਛੱਡ ਦੇਣ ਤੇ ਚੰਗੇ ਰਹਿਣਗੇ ਨਹੀਂ ਤਾਂ ਫੇਰ ਬੌਂਸ ਨੇ ਤਾਂ ਨੱਥ ਪਾਈ ਲੈਣੀ ਐ ਧੰਨਵਾਦ